ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਸਾਰੀਆਂ ਤੁਹਾਨੂੰ ਸੂਈਆਂ ਵਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਕਿਰਪਾ ਮਹਾਰਾਜ ਦੀ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀਏ।
ਨਾਮ ਕਵਲਜੀਤ ਸਿੰਘ।
ਹਾਂਜੀ।
ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ।
ਖਿਲਚੀਆਂ ਤੋਂ 2 ਕਿਲੋਮੀਟਰ ਤੇ ਰਈਏ ਤੋਂ 3 ਕਿਲੋਮੀਟਰ ਭਿੰਡਰਾਂ ਵਾਲਾ ਪੁਲ ਵੱਜਦਾ ਵਾ।
ਠੀਕ ਹੈ ਜੀ।
ਉਹ ਤੋਂ 1 ਕਿਲੋਮੀਟਰ ਠਾਂਹ ਉਤਰ ਕੇ ਮੇਨ ਰੋਡ ਤੋਂ ਗਾਂਡ ਦੇ ਬੰਨੇ ਫਾਟਕ ਤੇ ਆਪਣੀ ਕੋਠੀ ਆ।
ਠੀਕ ਹੈ ਜੀ।
ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
97798 ਤੇ 14569।
ਠੀਕ ਹੈ ਜੀ।
ਜੀ।
ਤੇ ਵੀਰ ਜੀ, ਫਿਰ ਪਹਿਲਾਂ ਇਹੀ ਵਿਖਾ ਦਈਏ।
ਹਾਂਜੀ, ਆਹ ਜੀ ਪਹਿਲਣ ਵੱਛੀ ਆ, ਮਗਰ ਵੀ ਵੱਛੀ ਇਹਦੇ।
ਚਿੱਟੇ ਰੰਗ ਦੀ ਵੈੜ ਹੈ ਜਿਹੜੀ, ਪੂਰੀ ਚਿੱਟੀ ਆ ਜਿਹੜੀ।
ਜੀ।
ਤੋਰ ਦਿਓ ਇੱਕ ਵਾਰੀ। ਹਵਾਨਾ ਕੰਪੈਕਟ ਜਿਹੀ ਰੱਖਦੀ ਆ।
ਹਾਂਜੀ, ਥੋੜੇ ਅੰਦਰ ਨੂੰ ਰੱਖਦੀ ਆ।
ਗਾਂਹ ਨੂੰ ਰੱਖਦੀ, ਕਈਆਂ ਦੇ ਹਵਾਨੇ ਨਿੱਗਰ ਹੀ ਹੁੰਦੇ ਆ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਆਣ ਕੇ ਵੇਖ ਕੇ ਲੈ ਜੇ। ਲੈ ਜਾ ਵੀਰ ਜੀ। ਉਸ ਤਰ੍ਹਾਂ ਜਿਹੜੀ ਖੂਬਸੂਰਤ ਆ ਵੈੜ। ਬਾਕੀ ਖੜਨੀ ਤੁਸੀਂ ਆਪਣੀ ਸਮਝ ਨਾਲ ਵਾ, ਆਪਣੀ ਮਰਜ਼ੀ ਨਾਲ। ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਖੜਨੀਆਂ। ਦੁੱਧ ਦੇ ਵੀ ਚਵਾਈ ਕਰਕੇ ਖੜਨੀ। ਕਿਹੜਾ ਜਿਹਦਾ ਬੱਚਾ?
ਇਹਦੀ ਵੱਛੀ ਹੈ।
ਆਹ ਵਾਲੀ ਵੱਛੀ ਜੀ?
ਹਾਂਜੀ, ਆਹ ਵੱਛੀ ਹੈ।
ਆਹ ਦੇਖ ਸਕਦੇ ਮਗਰ ਵੱਛੀ ਵੀ ਜਿਹੜੀ ਸੋਹਣੀ ਵੱਛੀ ਆ, ਨਾੜੂ ਜਿਹੜਾ ਅਜੇ ਨਾਲ ਹੀ ਆ। ਕਿੰਨੇ ਦਿਨ ਹੋਏ ਵੀਰ ਜੀ ਇਹਨੂੰ ਸੂਈ ਨੂੰ?
ਸੂਈ ਨੂੰ ਅੱਜ ਅੱਠਵਾਂ ਕੁ ਦਿਨ ਆ ਜੀ।
ਸੀ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਹੁਣ ਜਿਹੜਾ ਹਾਜ਼ਰ ਤਿਆਰ ਹੈ ਜੀ 9 ਕਿਲੋ, ਐਵੇਂ ਆਖੀ ਜਾਈਏ ਵੀ 12-13 ਕਿਲੋ ਚੋਣ ਡਈ ਆ।
ਅੱਛਾ।
ਤੇ ਅਗਾੜੀ ਸੇਵਾ ਨਾਲ ਇਹ ਆ ਵੀ ਵਧ ਸਕਦੀ ਆ।
ਕਿੰਨਾ ਕਰੀ ਜਾਊਗੀ?
ਸੇਵਾ ਦੇ ਹਿਸਾਬ ਦੇ ਨਾਲ ਕਰਕੇ ਤੇ ਭਾਵੇਂ 14-15 ਵੀ ਕਰ ਜੇ। ਅਜੇ ਖੁੱਲਣਾ ਵਾ ਵੱਛੀ ਨੇ, ਅਜੇ ਚਵਾਈਆਂ ਹੁਣ ਚਾਲੂ ਹੋਈਆਂ ਵੱਛੀ ਦੀਆਂ।
ਠੀਕ ਹੈ ਜੀ।
ਜੀ।
ਤੇ ਮੌਕੇ ਤੇ 9 ਲੀਟਰ ਜਿਹੜਾ ਤਿਆਰ ਹੈ।
ਤਿਆਰ ਆ, ਦੋ ਟਾਈਮ ਕੋਈ ਤਿੰਨ ਟਾਈਮ ਤਸੱਲੀ ਕਰੇ ਮੇਰਾ ਭਰਾ।
ਠੀਕ ਹੈ, ਤੇ ਗਾਂ ਸੇਵਾ ਕਰੂਗਾ। ਬਾਕੀ ਇਹ ਹੈ ਕਿ ਚਲੋ ਬੱਚਾ ਵੀ ਮਗਰ
ਤਾਜ਼ਾ ਸੂਆ, ਆਪੇ ਗਾਂ ਦੀ ਗਾਂ ਵਧਣੀ ਹੈ।
ਮਗਰ ਵੱਛੀ ਵੀ ਜਿਹੜੀ ਸੋਹਣੀ ਆ। ਠੀਕ ਹੈ, ਤੇ ਇਹਦਾ ਮੁੱਲ?
ਮੁੱਲ ਇਹਦਾ ਫੋਨ ਤੇ ਕਰਾਂਗੇ ਭਾਜੀ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂਜੀ, ਐਰਕੀਆਂ ਦਾ ਫੋਨ ਤੇ।
ਜਾਇਜ਼ ਹੀ ਰੱਖਣਾ ਮੁੱਲ?
ਹਾਂ, ਜਾਇਜ਼ ਹੀ ਕਰ ਲਾਂਗੇ।
ਠੀਕ ਹੈ ਜੀ। ਤੇ ਆ ਜਿਹੜੀ ਆਪਣੇ ਕੋਲ ਇਹ?
ਇਹ ਰਾਤੀ ਸੂਈ 12:30 ਵਜੇ ਭਾਜੀ।
ਅੱਛਾ।
ਉਹ ਬੱਚਾ ਜੇ ਇਹਦਾ, ਖੱਟਾ ਬੋਲਾ ਅਜੇ ਚੱਲਣ ਡਿਆ ਜੇ।
ਠੀਕ ਹੈ ਜੀ।
4-5 ਕਿਲੋ ਦੀ ਚਵਾਈ ਕੀਤੀ ਆ। ਮਾਰਦੇ ਦੋ ਦੋ ਧਾਰਾਂ ਮਾਰਦੇ ਬਸ।
ਆ ਦੇਖ ਸਕਦੇ ਜੇ, ਪੂਰਾ ਬੋਲਾ ਹੀ ਆ ਇਹਦਾ।
ਹਾਂਜੀ।
ਪੂਰਾ ਖੱਟੇ ਰੰਗ ਦਾ ਬੋਲਾ ਹੀ ਆ।
ਜੀ।
ਤੇ ਇਹਦਾ ਬੱਚਾ ਆ ਜੇ?
ਹਾਂ, ਬੱਚਾ ਜੀ ਭਾਜੀ, ਵੱਛਾ ਜੀ।
ਠੀਕ ਹੈ, ਇਹਦੇ ਮਗਰ ਵੱਛਾ ਆ।
ਹਾਂਜੀ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਜੀ 14-15 ਕਿਲੋ ਚਵਾਈ ਜਾਊਗੀ ਅਰਮਾਨ ਨਾਲ।
ਠੀਕ ਹੈ ਜੀ।
ਜੀ।
ਤੋਰ ਦਈਏ ਇਹਨਾਂ ਨੂੰ।
ਜਰਸੀ ਦਾ ਪੱਖ ਆ, 14-15 ਕਿਲੋ ਅਰਮਾਨ ਨਾਲ ਚਵਾਈ ਜਾਊਗੀ।
ਬਾਕੀ ਤਾਜ਼ੀ ਸੂਈ ਹੈ ਇਹ ਵੀ ਰਾਤ ਦੀ, ਤੁਸੀਂ ਆਪ ਪਾਸ ਕਰਕੇ ਖੜਨੀ। ਬਾਕੀ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਣੀ ਹੁੰਦੀ। ਚਵਾਈ ਤੁਸੀਂ ਆਪ ਆਪਣੀ ਕਰਕੇ ਖੜਨੀ ਹੈ, ਆਪਣੀ ਮਰਜ਼ੀ ਨਾਲ ਪਾਸ ਕਰਕੇ ਖੜਨੀ ਹੈ। ਲੈ ਜਾਓ ਜੀ। ਤੇ ਇਹਦਾ ਮੁੱਲ ਕੀ ਜੇ ਵੀਰ ਜੀ ਫਿਰ?
ਮੁੱਲ ਜੀ ਕਰਨ ਨੂੰ ਭਾਵੇਂ 45-46 ਹਜ਼ਾਰ ਕਰ ਦਈਏ।
ਹਾਂਜੀ।
ਇਹ ਵੀ 40,000 ਦੀ ਹਾਂ ਨਾ ਦੇ ਦਿਆਂਗੇ।
40,000 ਦੀ?
ਦੇ ਦਿਆਂਗੇ ਹਾਂ ਨਾ ਜੀ।
ਵਿੱਚੋਂ ਕਰਨਾ ਮਾਣ ਤਾਨ?
ਕਰ ਲਾਂਗੇ ਜੀ ਮੌਕੇ ਤੇ।
ਠੀਕ ਆ।
ਹਾਂਜੀ ਯਾਰ, ਕਿ ਮੌਕੇ ਤੇ ਕਰਾਂਗੇ।
ਕੋਈ ਅੱਜ ਖੁੱਲੇ ਚੱਲਣਗੇ ਮਾਣ ਤਾਨ ਕੇ?
ਖੁੱਲੇ ਕਰ ਫੋਨ ਕਰੇ ਵੀਰ ਭਰਾ ਕੋਈ।
ਫੋਨ ਲਾਵੇ। ਠੀਕ ਹੈ ਜੀ।
ਜੀ।
ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਭਾਜੀ ਜਿਹੜਾ ਠੰਡਾ ਦੁੱਧ ਹੈ 6 ਕਿਲੋ ਮਿੰਤੀ ਵਾਲਾ ਵਾ।
6 ਕਿਲੋ ਹੈਗਾ ਵਾ।
ਹਾਂਜੀ, ਉਹ ਗਾੜਲਾ ਥਣ ਘੱਟ ਜੇ, ਪਹਿਲਾਂ ਦੱਸ ਕੇ ਦੇਣੀ ਆ ਜਿਹੜਾ ਉਰਲਾ।
ਅਗਲਾ ਥਣ ਬਹਿਣੀ ਦਾ ਘੱਟ ਆ ਜਿਹੜਾ।
20 ਕੁ ਧਾਰਾਂ ਹੁੰਦੀਆਂ ਜੇ।
ਅੱਛਾ।
ਜੀ, ਤਿੰਨ ਜਿਹੜੇ ਆ ਉਹ ਐਨ ਤਸੱਲੀ ਵਾਲੇ ਪਾਸ।
ਤੇ ਦੁੱਧ ਪੱਕਾ ਕਿੰਨਾ ਜੀ?
6 ਕਿਲੋ ਮਿਣ ਕੇ ਦਵਾਂਗੇ ਇੱਥੋਂ।
ਤੋਰੋ ਹਾਂ ਇੱਕ ਵਾਰੀ।
ਭਾਵੇਂ ਚਾਰ ਡੰਗ ਕੁਝ ਹੋਵੇ।
ਕਿਸੇ ਵੀ ਵੀਡੀਓ ਤੋਂ ਕਿਸੇ ਵੀ ਵੀਰ ਨੇ ਕੋਈ ਵੀ ਪਸ਼ੂ ਲੈਣਾ ਵਾ, ਆਪਣਾ ਪਹਿਲਾਂ ਹੀ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ, ਚਵਾਈ ਕਰਕੇ, ਤਸੱਲੀ ਕਰਕੇ ਫੇਰ ਹੀ ਲਿਆ ਕਰੋ, ਫਿਰ ਕੋਈ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਬਾਕੀ ਲੈ ਜਾਓ ਜੀ, ਕਿਸੇ ਵੀਰ ਨੂੰ ਕੋਈ ਵੀ ਨਫਾ ਹੁੰਦਾ ਵਾ, ਉਹਦੇ ਵੀ ਸਾਰੇ ਹੱਕਦਾਰ ਤੁਸੀਂ ਜੇ। ਜੇ ਕਿਤੇ ਕੁਦਰਤੀ ਨੁਕਸਾਨ ਵੀ ਹੁੰਦਾ ਵਾ ਤੇ ਉਹਦੇ ਵੀ ਜ਼ਿੰਮੇਵਾਰ ਤੁਸੀਂ ਜੇ। ਇਹ ਤੋਂ ਚੰਗਾ ਪਹਿਲਾਂ ਹੀ ਆਪਣੀਆਂ ਵੇਖ ਚਾਖ ਕੇ ਚੀਜ਼ਾਂ ਖੜਿਆ ਕਰੋ। ਇਹਦੇ ਕੋਲ ਦੁੱਧ ਮੌਕੇ ਤੇ ਜਿਹੜਾ ਵਾ 6 ਲੀਟਰ ਜਿਹੜਾ ਕਹਿੰਦੇ ਕਿ ਹੈਗਾ ਵਾ। ਇਹ ਬੱਚੇ ਤੋਂ ਬਿਨਾਂ ਹੀ ਆ, ਬਾਕੀ ਸਾਂਭੀ ਸੁੰਭੀ ਚੰਗੀ ਆ ਤੇ ਫੈਟ ਵੀ ਇਹਦੀ ਚੰਗੀ ਹੋਊਗੀ। ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਜਿਹੜਾ ਕਾਫੀ ਸੰਘਣਾ ਹੁੰਦਾ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਦੂਜੀ ਵੀ ਤੋਰ ਕੇ ਵਿਖਾ ਲਓ, ਜੋੜੇ ਦਾ ਹਿਸਾਬ ਨਾਲ ਕਰ ਲਾਂਗੇ।
ਠੀਕ ਆ।
ਜਾਂ ਕੋਈ ਵੀਰ ਭਰਾ ਮੰਗ ਲੈਂਦਾ ਵਾ, ਕੋਈ ਵੇਚਣ ਵਾਚਣ ਵਾਲਾ ਵੀ।
ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਭਾਜੀ 5 ਕਿਲੋ ਤਿਆਰ।
ਤਿਆਰ ਆ।
ਜਿਹੜਾ ਤਿਆਰ, ਐਨ ਠੰਡੀ ਸੀਲ।
ਠੀਕ ਹੈ ਜੀ।
ਜਾਂਦੇ ਜੇ 1.5 ਮਹੀਨਾ ਟੀਕਾ ਲੱਗੇ ਨੂੰ ਹੋ ਗਿਆ, ਘੜੀ ਦੀ ਗਰੰਟੀ ਨਹੀਂ ਗੀ।
ਠੀਕ ਹੈ ਜੀ।
ਜੀ।
ਇਹਦੇ ਕੋਲ ਜਿਹੜਾ ਦੁੱਧ 5 ਲੀਟਰ ਦੱਸਦੇ ਆ। ਲੈ ਜਾ ਵੀਰ ਜੀ।
ਤੇ ਕਿੰਨਾ ਰੱਖਣਾ ਵੀਰ ਜੀ ਫਿਰ ਜੋੜੇ ਦੇ ਮੁੱਲ?
ਕੋਈ 20,000 ਨਹੀਂ ਕਰਨਾ ਆਪਾਂ।
ਅੱਛਾ।
17,000 ਦੀਆਂ ਦੇ ਦਿਆਂਗੇ ਦੋਵੇਂ।
17,000 ਦੀਆਂ?
ਹਾਂਜੀ, ਕੋਈ ਵੀਰ ਭਰਾ ਮੰਗੇ।
ਵਿੱਚੋਂ ਕਰਨਾ ਮਾਣ ਤਾਣ ਹੋਰ?
ਸਾਡੇ ਉਹ ਮੁੰਡੇ ਨੂੰ ਪੁੱਛ ਲਓ।
ਜੋੜਾ ਹੀ 15,000 ਦਾ ਦੇ ਦਾਂਗੇ।
ਅੱਛਾ।
ਤੇ ਉਹ ਜੋੜਾ 15,000 ਦਾ।
15,000 ਦਾ ਜੋੜਾ।
ਭਾਵੇਂ ਕੋਈ ਆ ਕੱਲੀ ਵੀ ਮੰਗੇ ਨਾ ਕੋਈ।
ਅੱਛਾ।
ਉਹ ਹਿਸਾਬ ਨਾਲ ਟੋਕਣਾ ਕਿ ਕੱਲੀ ਮੰਗੂਗਾ, ਉਸੇ ਹਿਸਾਬ ਨਾਲ ਦੇ ਦਿਆਂਗੇ।
ਠੀਕ ਹੈ।
ਹਿਸਾਬ 7500-7500 ਬਣਦਾ।
7500-7500 ਦੇ ਹਿਸਾਬ ਨਾਲ ਜਿਹੜੇ
7500 ਦੀ, 7500 ਦੀ ਆ।
ਜੋੜੇ 'ਚ ਜਿਹੜੇ 7500-7500 ਦੇ ਹਿਸਾਬ ਨਾਲ ਦੇ ਦਿਓਗੇ।
ਜੀ ਭਾਈ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਭਾਈ ਜੀ, ਕਿਰਪਾ ਮਹਾਰਾਜ ਦੀ, ਚੋ ਕੇ ਖੜਨ ਮੇਰੇ ਵੀਰ ਭਰਾ।
ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨਾ?
ਖੜੇ ਮਹਾਰਾਜ।
ਕੋਈ ਦੋ ਟਾਈਮ ਚੋ ਲੇ, ਤਿੰਨ ਟਾਈਮ ਚੋ।
ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਮੁੜ ਕੇ ਫਿਰ ਔਖਾ ਉਲਾਮਾ ਦਾ ਜਿਹੜਾ ਵਾ ਵੀ ਉਲਾਮਾ ਨਾ ਦੇਵੇ ਕੋਈ ਵੀਰ ਭਰਾ, ਇੱਥੋਂ ਜਿਹੜਾ ਚੋ ਕੇ ਲੈ ਜਾਊ, ਤਸੱਲੀ ਹੋ ਜਾਊ ਅਗਲੇ।
ਤੁਹਾਡੇ ਘਰੇ ਕੋਈ ਪਸੰਦ ਕਰ ਲੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਇੱਥੇ ਰਹਿਣ ਦੇ ਕਿੱਲੇ ਜੀ।
ਠੀਕ ਹੈ ਵੀਰ ਜੀ।
ਠੀਕ ਹੈ।
ਆ ਪਸ਼ੂ ਚਾਰ ਆ ਜਿਹੜੇ, ਬਾਕੀ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।